ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਨਾਲ। ਤੇ ਅੱਜ ਆਪਾਂ ਚੱਲਦੇ ਆ ਸ੍ਰੀ ਮੁਕਤਸਰ ਸਾਹਿਬ ਤੋਂ। ਉੱਥੋਂ ਆਪਾਂ ਚੱਲਾਂਗੇ, ਅੱਜ ਗੰਜ ਮੁੱਦਕੀ ਜਾਵਾਂਗੇ ਤੇ ਉੱਥੇ ਜਾ ਕੇ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਦੱਸਾਂਗੇ ਕਿੰਨੇ ਕਿਲੋਮੀਟਰ ਰਸਤਾ ਤੇ ਕਿੰਨੇ ਮਿੰਟਾਂ 'ਚ ਆਪਾਂ ਤੈਅ ਕਰਦੇ ਆ। ਤੇ ਚੱਲਦੇ ਆ, ਬਣੇ ਰਹੋ ਬਲੌਗ ਦੇ ਨਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਧਰ ਆਪਣਾ cycle ਰੈਡੀ ਆ ਤੇ ਇੱਥੇ ਆਪਾਂ ਰਾਤ ਰਹੇ ਸੀ। ਇਹ ਆਪਾਂ ਨੂੰ ਗੁਰਦੁਆਰਾ ਸਾਹਿਬ ਕਮਰਾ ਮਿਲ ਗਿਆ ਸੀ ਸਰਾਂ 'ਚ। ਜੇ ਤੁਸੀਂ ਵੀ ਆਉਣਾ ਤਾਂ ਇੱਥੇ ਕਮਰਾ ਤੁਹਾਨੂੰ 200 ਰੁਪਏ 'ਚ ਬਿਨਾਂ ਏਸੀ ਵਾਲਾ ਤੇ 700 ਰੁਪਏ 'ਚ ਏਸੀ ਵਾਲਾ ਮਿਲਦਾ। ਇੱਧਰ ਆਪਣਾ cycle ਰੈਡੀ ਆ। ਆਪਣੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਗੁਰਦੁਆਰਾ ਸਾਹਿਬ ਚੋਂ ਚੱਲ ਪਏ ਜੀ ਤੇ ਆਪਣਾ ਸਫ਼ਰ ਅੱਜ ਦਾ 70 ਕਿਲੋਮੀਟਰ। ਦੇਖਦੇ ਆ ਕਿੰਨੇ ਟਾਈਮ 'ਚ ਕੱਢਦੇ ਆ ਰਸਤਾ। ਅੱਜ ਮੌਸਮ ਵੀ ਮੀਂਹ ਵਾਲਾ, ਬੱਦਲ ਹੋਏ ਪਏ ਨੇ, ਥੋੜੀ ਥੋੜੀ ਭੂਰ ਜੀ ਪੈਂਦੀ ਆ। ਆਪਾਂ ਨੂੰ ਐ ਵੀ ਜਿੰਨਾ ਸਫ਼ਰ ਨਿਕਲ ਜੇ ਇੱਕ ਵਾਰ ਠੀਕ ਆ, ਜਿੱਥੇ ਮੀਂਹ ਆ ਗਿਆ ਰੁਕ ਜਾਂਗੇ। ਭੂਰ ਪੈਣ ਦੇ ਕਰਕੇ ਸੜਕਾਂ ਗਿੱਲੀਆਂ ਹੋਈਆਂ ਪਈਆਂ ਨੇ। ਮੌਸਮ ਤਾਂ ਵਧੀਆ, cycle ਚਲਾਉਣ 'ਚ ਨਹੀਂ ਕੋਈ ਦਿੱਕਤ ਹੋਣੀ, ਪਰ ਜ਼ਿਆਦਾ ਮੀਂਹ ਨਾ ਆਵੇ, ਫਿਰ ਆਪਾਂ ਨੂੰ ਨਹੀਂ ਰੁਕਣਾ ਪੈਣਾਗਾ। ਆਪਾਂ ਨੇ 10 ਕਿਲੋਮੀਟਰ ਕਵਰ ਕਰ ਲਿਆ ਤੇ ਚੱਲਦੇ ਹਾਂ ਅੱਜ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ ਤੇ ਦੱਸਦੇ ਹਾਂ ਉੱਥੋਂ ਦਾ ਜਾ ਕੇ ਤੁਹਾਨੂੰ ਇਤਿਹਾਸ, ਕੀ ਕੀ ਇਤਿਹਾਸ ਸੀ। ਆਪਾਂ ਨੇ 10 ਕਿਲੋਮੀਟਰ ਕਵਰ ਕੀਤਾ ਤੇ ਆਪਾਂ ਨੂੰ 2 ਤੋਂ 3 ਘੰਟੇ ਹੋਰ ਲੱਗਣੇ ਆ, 3-4 ਘੰਟੇ ਲੱਗ ਜਾਣੇ ਆ ਲਗਭਗ, ਕਿਉਂਕਿ ਅੱਜ ਦਾ ਸਫ਼ਰ ਆਪਣਾ ਲੰਬਾ ਹੈਗਾ, 70 ਕਿਲੋਮੀਟਰ ਤੋਂ ਪਲੱਸ ਹੈ। ਆਪਾਂ ਪਹੁੰਚੇ ਹਾਂ ਟੋਲ ਪਲਾਜ਼ਾ। ਸਾਈਡ ਦੀ ਕੱਢ ਦੇਣੀ ਆਪਾਂ ਆਪਣੀ ਪੱਕੀ।
ਆਪਾਂ ਰਸਤੇ 'ਚ ਜਾ ਰਹੇ ਸੀ ਤੇ ਮੀਂਹ ਆ ਗਿਆ ਤੇ ਦਰਖਤ ਥੱਲੇ ਖੜੇ ਆ। ਹੁਣ ਆਪਾਂ ਦੇਖਦੇ ਆ, ਇੱਥੇ ਜੇ ਜ਼ਿਆਦਾ ਵੱਧ ਗਿਆ ਤਾਂ ਪੈਲਸ 'ਚ ਵਗ ਜਾਂਗੇ, ਤਾਂਹੀਓ ਕੋਲ ਹੀ ਖੜੇ ਸੀ। ਇੱਕ ਵਾਰ ਥੋੜੀ ਕਣੀ ਜੀ ਪੈਂਦੀ ਆ, ਭੂਰ ਜੀ। ਤੇ ਮੀਂਹ ਗਿਆ ਰੁਕ ਜੀ ਤੇ ਹੁਣ ਆਪਾਂ ਚੱਲਦੇ ਆ ਇੱਥੋਂ। ਤੇ ਖੜਿਆਂ ਨੂੰ ਆਪਾਂ ਨੂੰ 10 ਕੁ ਮਿੰਟ ਹੋ ਗਏ, ਦਮ ਵੀ ਆ ਗਿਆ, ਪਾਣੀ ਪੀ ਲਿਆ ਤੇ ਮੀਂਹ ਰੁਕ ਗਿਆ। ਹੁਣ ਚੱਲਦੇ ਆ ਅੱਗੇ। 10:30 ਦਾ ਟਾਈਮ ਹੋਇਆ, 10:30 ਵੱਜ ਗਏ ਤੇ ਚੱਲਦੇ ਆ ਹੁਣ ਆਪਾਂ। ਘੰਟਾ ਡੇਢ ਘੰਟਾ ਲਗਾਤਾਰ ਸਾਈਕਲਿੰਗ ਕਰਾਂਗੇ ਤੇ ਫੇਰ ਉਦੋਂ ਮਗਰੋਂ ਦੇਖਦੇ ਆ ਕਿੱਥੇ ਜਾ ਕੇ ਰੁਕਦੇ ਆ ਤੇ ਪਾਣੀ ਪੂਣੀ ਪੀਂਦੇ ਆ, ਫਿਰ ਵਾਟਰ ਬ੍ਰੇਕ ਲਵਾਂਗੇ ਦਮ ਲੈ ਕੇ। ਤੇ ਇੱਕ ਦੋ ਵਾਰੀ ਰੁਕਣਾ ਪੈਣਾ ਕਿਉਂਕਿ ਅੱਜ ਦਾ ਸਫ਼ਰ ਆਪਣਾ ਲੰਬਾ ਸੀ। ਬਣੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ। ਇੱਧਰਲੇ ਏਰੀਏ 'ਚ ਤੁਸੀਂ ਤੂੜੀ ਦੇਖ ਸਕਦੇ ਹੋ ਕਿਵੇਂ ਪਈ ਆ, ਸਾਰੇ ਢੇਰ ਲਾਏ ਪਏ ਨੇ ਬਾਹਰ ਵਾਹਣਾਂ 'ਚ ਹੀ। ਤੇ ਆਪਣੇ ਵੀ ਮੈਨੂੰ ਲੱਗਦਾ 2 ਸਾਲਾਂ ਤੱਕ ਐਂ ਰੁਲਿਆ ਕਰਨੀ ਆ, ਕਿਉਂਕਿ ਅਚਾਰ ਦਾ ਵੱਧ ਜ਼ੋਰੋ ਜ਼ੋਰ ਆ ਕੰਮ। ਦਿੱਲੀ ਇੰਟਰਨੈਸ਼ਨਲ ਸਕੂਲ। ਆਪਾਂ ਪਹੁੰਚ ਗਏ ਜੀ ਫਰੀਦਕੋਟ ਤੇ ਇੱਥੋਂ 25 ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ। ਤੇ ਆਪਣਾ ਸਾਰਾ 1.5 ਘੰਟੇ ਦਾ ਰਸਤਾ ਹੈਗਾ। ਫਰੀਦਕੋਟ ਪਹੁੰਚ ਗਏ ਤੇ ਅੱਜ ਦਾ ਸਫ਼ਰ ਆਪਣਾ ਲੰਬਾ ਸੀ, ਹੌਲੀ ਹੌਲੀ ਜਾ ਰਹੇ ਆ। ਰਸਤੇ 'ਚ ਮੀਂਹ ਵੀ ਪੈਣ ਲੱਗ ਗਿਆ ਸੀ, ਉਹਦੇ ਕਰਕੇ ਰੁਕਣਾ ਪੈ ਗਿਆ ਸੀਗਾ। ਤੇ ਹੁਣ ਮੌਸਮ ਸਹੀ ਆ। ਆਪਾਂ ਰੁਕੇ ਹਾਂ ਜੀ ਫਰੀਦਕੋਟ ਤੇ ਵਾਟਰ ਬ੍ਰੇਕ ਕੀਤੀ ਸੀ, ਥੋੜੀ ਕੁ ਰੈਸਟ ਕਰਨੀ ਸੀ। ਨਹਿਰ ਦੇ ਕਿਨਾਰੇ ਖੜੇ ਆ। ਇਹ ਜਾਂਦੀ ਆ ਫਰੀਦਕੋਟ ਵਾਲੀ ਨਹਿਰ ਤੇ ਇਧਰੋਂ ਆਏ ਆਪਾਂ, ਇਧਰ ਨੂੰ ਜਾਣਾਗਾ। ਹੁਣ ਤਾਂ ਆਪਣਾ ਸਫ਼ਰ ਸਾਰਾ 20 ਕਿਲੋਮੀਟਰ ਰਹਿ ਗਿਆ ਤੇ ਬਸ ਪਹੁੰਚ ਜਾਣਾ ਥੋੜੇ ਕੁ ਸਮੇਂ 'ਚ। ਬਾਬਾ ਬੰਦਾ ਸਿੰਘ ਬਹਾਦਰ।
ਆਪਾਂ ਚੜ੍ਹ ਗਏ ਜੀ ਹਾਈਵੇ ਤੇ, ਤੇ 16 ਕਿਲੋਮੀਟਰ 15 ਕਿਲੋਮੀਟਰ ਬਾਟ ਰਹਿ ਗਈ ਆਪਣੀ। ਹਾਈਵੇ ਆ ਗਿਆ, ਹੁਣ ਆਰਾਮ ਨਾਲ ਤੁਰੇ ਜਾਵਾਂਗੇ ਹੌਲੀ ਹੌਲੀ। ਟ੍ਰੈਫਿਕ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ, cycle ਹੋਰ ਵੀ ਹੌਲੀ ਹੋ ਜਾਂਦਾ। ਬਾਕੀ ਪਿੰਡਾਂ ਵਾਲੀਆਂ ਗਲੀਆਂ 'ਚ ਮੋੜਨ ਵੇਲੇ ਹੌਲੀ, ਇਹ ਚੀਜ਼ਾਂ ਦਿੱਕਤ ਦਿੰਦੀਆਂ ਨੇ। ਜਿਵੇਂ ਹਾਈਵੇ ਤੇ ਸਿੱਧਾ ਬੰਦਾ ਹੌਲੀ ਹੌਲੀ ਤੁਰੀ ਜਾਂਦਾ, ਇੱਕ ਵਾਰੀ ਮੋਸ਼ਨ ਬਣ ਜੇ ਫਿਰ ਕੋਈ ਦਿੱਕਤ ਨਹੀਂ। ਹਾਂਜੀ, ਆਪਾਂ ਰੁਕੇ ਸੀ ਰਸਤੇ 'ਚ ਤੇ ਦਮ ਲੈਣ ਲਈ ਬੈਠੇ ਸੀ ਤੇ ਇਹ ਖੜੀ ਆਪਣੀ ਬੱਕੀ ਤੇ ਆਪਣਾ 10 ਕਿਲੋਮੀਟਰ ਸਫ਼ਰ ਰਹਿ ਗਿਆ। ਅੱਜ ਦਾ ਸਫ਼ਰ ਸੀ ਆਪਣਾ 70-75 ਕਿਲੋਮੀਟਰ ਦੇ ਨੇੜੇ ਸੀਗਾ। ਕਾਫੀ ਰੁਕੇ ਨਹੀਂ, ਬਸ ਆਪਾਂ ਜਿੱਥੇ ਵੀ ਰੁਕੇ ਇਕੱਲਾ ਪਾਣੀ ਪੀਤਾ, 5-4 ਮਿੰਟਾਂ ਦੀ ਬ੍ਰੇਕ ਲੈਤੀ ਆ। ਹੁਣ ਬਸ ਉਹ ਮੇਰੇ ਕੋਲ ਨਿੰਬੂ ਪਾਣੀ ਬਣਾਉਣ ਵਾਲੀਆਂ ਪੁੜੀਆਂ ਜਿਹੀਆਂ ਸੀ, ਉਹਨਾਂ ਨਾਲ ਨਿੰਬੂ ਪਾਣੀ ਜਿਹਾ ਬਣਾਇਆ ਸੀ। ਉਹ ਬਸ ਸਿੱਧਾ ਪਾਣੀ 'ਚ ਪਾਓ ਘੋਲੋ ਤੇ ਨਿੰਬੂ ਪਾਣੀ ਬਣ ਜਾਂਦਾ। ਉਹ ਬਣਾ ਕੇ ਉਹ ਪੀਤਾ ਤੇ ਹਾਈਵੇ ਤੇ ਬੈਠੇ ਆ। ਆਪਾਂ ਜਾ ਰਹੇ ਆ ਜੀ ਹਾਈਵੇ ਤੇ, ਤੇ ਆਪਣਾ ਸਫ਼ਰ ਰਹਿ ਗਿਆ 7 ਕਿਲੋਮੀਟਰ, ਫਿਰ ਆਪਾਂ ਪਹੁੰਚ ਜਾਣਾ ਗੁਰਦੁਆਰਾ ਸਾਹਿਬ। ਹਾਂਜੀ ਵੀਰੇ, ਗੁਰਦੁਆਰਾ ਸਾਹਿਬ ਹੈ ਜੀ ਇੱਥੇ ਗੰਜ ਮੁੱਦਕੀ।
ਕਿੱਥੇ ਚੱਲੇ ਹੋ? ਆਏ ਕਿੱਥੋਂ?
ਮਾਨਸਾ ਤੋਂ ਜੀ।
ਅੱਛਾ ਯਾਰ, ਨਾਨਕੇ ਆ ਮੇਰੇ ਮਾਨਸਾ।
ਹਾਂਜੀ। ਅੱਛਾ ਅੱਛਾ।
ਗੁਰਕਿਰਪਾਲ ਨੂੰ ਜਾਂਦੇ ਪਲਾਈਵੁੱਡ ਵਾਲੇ ਨੂੰ, ਦਾਨੇ ਵਾਲੇ ਬੱਬੂ?
ਨਹੀਂ, ਮੇਰਾ ਪਿੰਡ ਹੈ ਵੀਰੇ ਮਾਨਸਾ ਦੇ ਕੋਲੇ ਖੋਖਰ।
ਓਕੇ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਤੁਰਿਆਂ ਨੂੰ?
ਚੌਥਾ ਦਿਨ ਹੈ ਜੀ ਅੱਜ।
ਅੱਛਾ ਅੱਛਾ, ਵਾਪਸੀ cycle ਤੇ?
ਹਾਂਜੀ ਹਾਂਜੀ।
ਵਧੀਆ ਵੀਰੇ, ਵਧੀਆ, ਦੂਰ ਕੰਮ।
ਆ ਪੰਜਾਬ ਦਾ ਉੱਪਰ ਦੀ ਟੂਰ ਕਵਰ ਕਰਨਾ ਜੀ,
ਅੱਛਾ ਅੱਛਾ ਅੱਛਾ।
ਜਿੱਦਾਂ ਅੰਮ੍ਰਿਤਸਰ, ਬਟਾਲਾ, ਇੱਧਰ ਹੋ ਕੇ ਜਲੰਧਰ।
ਅੱਛਾ ਅੱਛਾ, ਚਲੋ ਵਧੀਆ, ਠੀਕ ਹੈ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਓਕੇ ਵੀਰੇ। ਬਾਈ ਮਿਲੇ ਸੀ ਰਸਤੇ 'ਚ ਤੇ ਹਾਲ ਚਾਲ ਪੁੱਛਿਆ ਬਾਈ ਨੇ, ਕਿੱਥੋਂ ਆਏ, ਕਿੱਥੇ ਜਾਣਾ, ਕੀ ਏਮ ਆ ਕਹਿੰਦੇ ਤੁਹਾਡਾ। ਵਧੀਆ ਲੱਗਦਾ ਜਦੋਂ ਕੋਈ ਰੋਕਦਾ ਪੁੱਛਦਾ ਤੇ ਆਪ ਨੂੰ ਵੀ ਵਧੀਆ ਅੰਦਰੋਂ ਅੰਦਰ ਹੀ ਵਧੀਆ ਫੀਲ ਹੁੰਦਾ। ਆਪਾਂ ਨੇ ਪਿੰਡ ਮੁੱਦਕੀ ਕ੍ਰਾਸ ਕਰ ਲਿਆ ਤੇ 2 ਕਿਲੋਮੀਟਰ ਰਹਿ ਗਿਆ ਇੱਥੋਂ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ, 2 ਕਿਲੋਮੀਟਰ ਹੈ ਤੇ ਚੱਲਦੇ ਆ ਉੱਥੇ, ਪੁੱਛਦੇ ਆ ਰੂਮ ਰਾਮ। ਗੁਰਦੁਆਰਾ ਸ਼ਹੀਦ ਗੰਜ ਬੋਰਡ ਲੱਗੇ ਦੇਖਣ ਲੱਗੇ ਜੀ। ਤੇ ਆਪਾਂ ਗੁਰਦੁਆਰਾ ਸਾਹਿਬ ਸ਼ਹੀਦ ਗੰਜ ਮੁੱਦਕੀ ਪਹੁੰਚ ਗਏ ਜੀ ਤੇ ਆਪਾਂ ਚੱਲਦੇ ਹਾਂ ਕਮਰਾ ਲੈਣ। ਇੱਧਰ ਅੱਗੇ ਬਣਿਆ ਹੋਇਆ ਦਫ਼ਤਰ ਹੈ ਤੇ ਦਫ਼ਤਰ 'ਚ ਜਾਂਦੇ ਹਾਂ ਆਪਾਂ ਕਮਰੇ ਬਾਰੇ ਪੁੱਛਣ। ਕਮਰਾ ਲੈਂਦੇ ਹਾਂ, ਫਿਰ ਕਮਰੇ 'ਚ ਰਹਾਂਗੇ। ਤੇਰਾ ਦਫ਼ਤਰ ਚੱਲਦੇ ਆ, ਬਾਬਾ ਜੀ ਨੂੰ ਪੁੱਛਦੇ ਹਾਂ ਕਮਰਾ। ਜੀ ਆਪਾਂ ਨੂੰ ਕਮਰੇ ਦੀ ਚਾਬੀ ਮਿਲ ਗਈ ਤੇ ਉਹ ਸਾਹਮਣੇ ਵਾਲਾ ਕਮਰਾ ਬਾਬਾ ਜੀ ਕਹਿੰਦੇ ਉੱਥੇ ਰਹਿ ਲਓ। cycle ਦੇਖ ਲਓ, ਕਹਿੰਦੇ ਜੇ cycle ਲੱਗਦਾ ਹੋਇਆ ਲਾ ਲਿਓ ਤੇ ਨਹੀਂ ਬਾਹਰ ਤਾਂ ਲੱਗ ਜਾਊਗਾ, ਕਹਿੰਦੇ ਅੰਦਰ ਉੱਥੇ ਨਹੀਂ ਲੱਗਣਾ ਹੈਗਾ, ਛੋਟਾ ਕਮਰਾ। ਬਾਕੀ ਦੇਖਦੇ ਹਾਂ।
ਕੱਲ ਨੂੰ ਜਾਓਗੇ?
ਹਾਂਜੀ ਬਾਬਾ ਜੀ, ਕੱਲ ਨੂੰ ਜਾਵਾਂਗੇ ਜੀ, ਸਵੇਰੇ ਸੁਨੇਹਾ ਜੀ। ਇਹ ਕਮਰਾ ਜੀ ਗੱਦੇ ਲੱਗੇ ਹੋਇਆ, ਇਹ ਉੱਪਰ ਏਸੀ ਵਾਲਾ ਕਮਰਾ ਮਿਲ ਗਿਆ। ਚਲੋ ਆਪਾਂ ਕਮਰੇ ਦੇ ਵਿੱਚ ਆ ਗਏ ਸੀ ਤੇ ਆਪਾਂ ਨੇ ਆ cycle ਵੀ ਕਮਰੇ 'ਚ ਹੀ ਲਾ ਲਿਆ। ਇੱਥੇ ਬੈੱਡ ਨਹੀਂ ਲੱਗੇ ਹੋਏ, ਇੱਥੇ ਇਹਨਾਂ ਨੇ ਪੱਥਰ ਦੀ ਬੈੱਡ ਬਣਾਏ ਹੋਏ ਨੇ, ਉੱਪਰ ਗੱਦੇ ਸਿੱਟੇ ਹੋਏ ਨੇ ਤੇ ਏਸੀ ਚਲਾ ਲਿਆ ਆਪਾਂ ਨੇ। ਇੱਧਰ ਖੜਾ ਆਪਣਾ cycle, ਛੋਟੀ ਜਿਹੀ ਗਲੀ ਜਾਂਦੀ ਆ, ਇੱਕ ਵਾਰੀ ਇਹ 'ਚ ਹੀ ਲਾ ਲਿਆ। ਮਹਾਂ ਬਾਹਰ ਸਮਾਨ ਸਾਰਾ ਲਾਉਣਾ ਪਊਗਾ, ਫਿਰ ਧਰਨਾ ਪਊ, ਉਹਦੇ ਨਾਲੋਂ ਇੱਥੇ ਹੀ ਲਾਤਾ। ਤੇ ਜੇ ਮਾੜਾ ਮੋਟਾ ਕੁਛ ਕੱਢਣਾ ਹੋਊ ਬਸ ਕੱਢ ਲਾਂਗੇ, ਨਹੀਂ ਖੜਾ ਹੈਗਾ, ਸਵੇਰੇ ਹੀ ਲੈ ਜਾਂਗੇ। ਕੁਛ ਕੱਢਣਾ ਹੀ, ਕੱਪੜੇ ਕੱਢਣੇ ਨੇ ਇਕੱਲੇ, ਉਹ ਕੱਢ ਲਾਂਗੇ। ਹੁਣ ਆਪਾਂ ਕਰਦੇ ਹਾਂ ਘੰਟਾ ਕੁ ਰੈਸਟ। ਰੈਸਟ ਕਰਨ ਤੋਂ ਬਾਅਦ ਤੇ ਫੇਰ ਬਣਾਉਣੇ ਆ ਗੁਰਦੁਆਰਾ ਸਾਹਿਬ, ਤੁਹਾਨੂੰ ਦੱਸਦੇ ਆ ਇਤਿਹਾਸ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਤੇ ਦੱਸਦੇ ਆ ਇੱਥੋਂ ਦਾ ਇਤਿਹਾਸ। ਇਹ ਸਥਾਨ ਤੇ ਅੰਗਰੇਜ਼ਾਂ ਦੀ ਤੇ ਸਿੱਖਾਂ ਦੀ ਪਹਿਲੀ ਲੜਾਈ ਹੋਈ ਸੀ ਤੇ ਇਸ ਲੜਾਈ ਵਿੱਚ ਧੋਖੇ ਨਾਲ ਅੰਗਰੇਜ਼ ਜੇਤੂ ਰਹੇ ਸੀ, ਕਿਉਂਕਿ ਸਿੱਖਾਂ ਦੇ ਕੁਝ ਗੱਦਾਰਾਂ ਨੇ, ਅੰਗਰੇਜ਼ਾਂ ਨੇ ਜਦੋਂ ਰਾਤ ਦਾ ਵੇਲਾ ਪੈ ਗਿਆ ਸੀ ਤਾਂ ਸਿੱਖ ਪਿੱਛੇ ਨੂੰ ਹਟ ਗਏ ਸੀ ਤੇ ਕੁਝ ਗੱਦਾਰ ਸੀ ਵਿੱਚ ਜਿਨ੍ਹਾਂ ਨੇ ਜਾ ਕੇ ਦੱਸਿਆ ਕਿ ਸਿੱਖ ਪਿੱਛੇ ਨੂੰ ਹਟ ਗਏ ਨੇ ਤੇ ਵੀ ਤੁਸੀਂ ਹਮਲਾ ਕਰ ਦਿਓ, ਤਾਂ ਹਮਲਾ ਕੀਤਾ ਤਾਂ ਉਹਦੇ 'ਚ ਅੰਗਰੇਜ਼ ਜਿੱਤ ਗਏ ਸਨ। ਤੇ ਜਦੋਂ ਆਪਾਂ ਐਂਟਰੀ ਗੇਟ ਤੋਂ ਐਂਟਰ ਹੁੰਦੇ ਹਾਂ ਤਾਂ ਇੱਧਰਲੀ ਸਾਈਡ ਕੋਈ ਤਸਵੀਰਾਂ ਬਣੀਆਂ ਹੋਈਆਂ ਨੇ, ਇੱਧਰ ਵੀ ਬਣੀਆਂ ਸੀ, ਇੱਧਰ ਲੰਗਰ ਹਾਲ ਕਰਕੇ ਤੇ ਇੱਧਰ ਹੁਣ ਨਵਾਂ ਤਿਆਰ ਕਰ ਰਹੇ ਨੇ। ਇੱਧਰ ਤੁਸੀਂ ਦੇਖੋ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ। ਇਹ ਉਹ ਸਭ ਤਸਵੀਰਾਂ ਦਰਸਾਉਂਦੀਆਂ ਨੇ ਵੀ ਇੱਦਾਂ ਇੱਦਾਂ ਆਹ ਕੁਛ ਹੋਇਆ ਸੀ।
ਕਈ ਵਾਰੀ ਕਿਤਾਬਾਂ ਵਿੱਚ ਵੀ ਆ ਜਾਂਦਾ ਕਿ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਲੜਾਈ ਕਿੱਥੇ ਹੋਈ ਸੀ, ਤੇ ਉਹ ਲੜਾਈ ਇੱਥੇ ਹੋਈ ਸੀ ਮੁੱਦਕੀ ਦੇ ਵਿੱਚ। ਉਸ ਦੀ ਯਾਦ ਨੂੰ ਸਮਰਪਿਤ ਰੱਖਦੇ ਆ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਭਾਰੀ ਸੰਗਤ ਇੱਥੇ ਆਉਂਦੀ ਆ, ਭਾਰੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਇੱਥੇ। ਵਾਹਿਗੁਰੂ ਜੀ। ਇਹ ਦਰਬਾਰ ਸਾਹਿਬ ਹੈ ਜੀ। ਆਪਾਂ ਗੁਰਦੁਆਰਾ ਸਾਹਿਬ ਵਿੱਚ ਐਂਟਰੀ ਕਰਦੇ ਹਾਂ ਤਾਂ ਸੱਜੇ ਹੱਥ ਇੱਧਰ ਦਫ਼ਤਰ ਬਣਿਆ ਹੋਇਆ ਤੇ ਇੱਧਰ ਆ ਲੰਗਰ ਹਾਲ ਬਣ ਰਿਹਾ ਨਵਾਂ। ਤੇ ਇੱਧਰ ਤੁਸੀਂ ਰਹਿਣਾ ਤਾਂ ਇੱਥੇ ਕਮਰਾ ਮਿਲ ਜਾਂਦਾ। ਤੁਸੀਂ ਦੂਰੋਂ ਆਉਂਦੇ ਹੋ ਤਾਂ ਇੱਥੇ ਰਾਤ ਕੱਟ ਸਕਦੇ ਹੋ, ਰਹਿ ਸਕਦੇ ਹੋ। ਇੱਧਰਲੀ ਸਾਈਡ ਦਫ਼ਤਰ ਰਹਿ ਗਿਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਇੱਕ ਇੱਥੇ ਪੁਰਾਣਾ ਖੂਹ ਵੀ ਬਣਿਆ ਹੋਇਆ। ਇਹ ਬਣਿਆ ਹੋਇਆ ਜੀ ਉਹ ਪੁਰਾਣਾ ਖੂਹ, ਜਿਹਨੂੰ ਬਾਉਲੀ ਸਾਹਿਬ। ਇੱਧਰ ਮਹਾਰਾਜ ਦੇ ਸਰੂਪ ਰੱਖੇ ਹੋਏ ਨੇ ਜੀ। ਇਸ ਸਥਾਨ ਤੇ ਸਥਾਨ ਆ ਜਿੱਥੇ ਮਹਾਰਾਜ ਦੇ ਸਰੂਪ ਰੱਖੇ ਹੋਏ ਹਨ, ਕਮਰਾ, ਤੇ ਇੱਥੇ ਜਾ ਕੇ ਤੁਸੀਂ ਪਾਠ ਕਰਕੇ ਕੋਈ ਵੀ ਮੰਨਤ ਆਪਦੀ ਮੰਗਦੇ ਹੋ ਤਾਂ ਉਹ ਪੂਰੀ ਹੋ ਜਾਂਦੀ ਆ। ਸ਼ਰਧਾ ਦੇ ਨਾਲ ਕੁਝ ਵੀ ਮੰਗਦੇ ਹੋ ਤਾਂ ਉਹ ਤੁਹਾਡੀ ਮੰਨਤਾ ਪੂਰੀ ਹੋ ਜਾਂਦੀ ਹੈ।
ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦੀ ਮਗਰਲੀ ਸਾਈਡ, ਪਿੱਛੇ ਜਿੱਧਰਲੀ ਸਾਈਡ ਖੂਹ ਬਣਿਆ ਹੋਇਆ, ਤੇ ਇੱਥੇ ਇੱਕ ਨਾਲ ਹਸਪਤਾਲ ਬਣਿਆ ਹੋਇਆ। ਤੇ ਆਹ ਵਿਚਾਲੇ ਇੱਕ ਛੋਟਾ ਜਿਹਾ ਪਾਰਕ ਬਣਾਇਆ ਹੈਗਾ। ਹਾਲ ਆ ਗਿਆ ਜੀ ਵੱਡਾ, ਜਿੱਥੇ ਗੱਡੀਆਂ ਖੜੀਆਂ ਨੇ, ਤੇ ਉਧਰਲੀ ਸਾਈਡ ਲੰਗਰ ਹਾਲ ਹੈ ਇਹਦੇ। ਤੁਹਾਨੂੰ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਆਹ ਸਾਈਡ ਤੋਂ ਆਏ ਸੀ, ਇੱਧਰ ਇੱਕ ਗੇਟ ਇੱਧਰ ਆ ਗਿਆ ਤੇ ਦੂਸਰਾ ਗੇਟ ਗੁਰਦੁਆਰਾ ਸਾਹਿਬ ਦਾ ਇੱਧਰ ਆ। ਇੱਧਰ ਹੈ ਜੀ ਦੂਸਰਾ ਗੇਟ ਗੁਰਦੁਆਰਾ ਸਾਹਿਬ ਦਾ, ਤੇ ਇੱਧਰ ਬਣਿਆ ਹੋਇਆ ਲੰਗਰ ਹਾਲ। ਤੇ ਲੰਗਰ ਹਾਲ ਦੇ ਇੱਧਰਲੀ ਸਾਈਡ ਜਿਹੜੇ ਆ ਬਣੇ ਹੋਏ ਨੇਗੇ, ਇਹ ਕਮਰੇ ਨੇ ਤੇ ਸਰਾਂ ਬਣੀ ਹੋਈ ਆ। ਇੱਧਰ ਤੁਸੀਂ ਰਹਿਣ ਲਈ ਤੁਹਾਨੂੰ ਕਮਰੇ ਮਿਲ ਜਾਂਦੇ ਨੇ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਸ਼ਹੀਦ ਗੰਜ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਚ ਹੈ। ਗੁਰਦੁਆਰਾ ਸਾਹਿਬ ਦੇਖਣੇ ਹਨ, ਇਤਿਹਾਸ ਬਾਰੇ ਜਾਣਨਾ ਹੈ ਤਾਂ ਆਪਣੇ ਚੈਨਲ ਨੂੰ ਕਰ ਲਓ ਫੋਲੋ। ਇਸੇ ਤਰ੍ਹਾਂ ਹੀ ਮਿਲਦੇ ਹਾਂ ਜੀ ਆਪਾਂ ਅਗਲੇ ਨੈਕਸਟ ਬਲੌਗ ਦੇ ਵਿੱਚ, ਤੇ ਆਪਣੇ ਚੈਨਲ ਨੂੰ ਕਰ ਲਓ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ ਤਾਂ। ਧੰਨਵਾਦ।